ਕਈ ਵਾਰੀ ਆਪਣੀ ਪੁਲਿਸ ਦਾ ਰੋਹਬ ਹੈ ਨਾ ਜਿਹੜਾ, ਉਹ ਕਿਤੇ ਕਿਤੇ ਚੱਲਦਾ ਨਹੀਂ। ਨੇਪਾਲ ਦੇ ਵਿੱਚ ਕਹਿੰਦੇ ਇੱਕ ਮਸਲਾ ਜਿਹਾ ਪਿਆ ਹੋਇਆ, ਕਿਸੇ ਅਪਰਾਧੀ ਨੂੰ ਲੱਭਣ ਗਏ ਸੀਗੇ, ਛੇ ਪੁਲਿਸ ਅਧਿਕਾਰੀ ਸੀਗੇ, ਉੱਥੇ ਜਾ ਕੇ ਮਸਲਾ ਹੋਰ ਹੀ ਤਰ੍ਹਾਂ ਦਾ ਬਦਲ ਗਿਆ, ਇੱਥੇ ਵੀ ਐਂਗਲ ਹੋਰ ਹੀ ਬਣ ਗਿਆ, ਵਿੱਚ ਗ੍ਰਹਿ ਮੰਤਰਾਲੇ ਨੂੰ ਫਿਰ ਸ਼ਾਮਲ ਹੋਣਾ ਪਿਆ। ਇਹ ਕੀ ਮਸਲਾ ਸੀਗਾ ਜੀ?
ਦੇਖੋ, ਜਦੋਂ ਪ੍ਰਤਾਪ ਸਿੰਘ ਕੈਰੋਂ ਨੂੰ ਮਾਰ ਦਿੱਤਾ ਗਿਆ,
ਹੂੰ
ਵੈਸੇ ਉਹ ਬੜੀ ਇੱਕ ਉਹਦੇ ਤੇ ਸ਼ਾਇਦ ਫਿਲਮ ਵੀ ਆਏਗੀ ਆਉਣ ਵਾਲੇ ਸਮੇਂ 'ਚ, ਮੈਨੂੰ ਐਂ ਲੱਗਦਾ, ਕਿਉਂਕਿ ਬੜੀ ਸਟੋਰੀ ਨਾ ਹਿਸਟੋਰੀਕਲੀ ਜੇ ਦੇਖੀਏ ਤੇ ਬਹੁਤ ਰੌਚਕ ਤੱਥ ਰੱਖਦੀ ਹੈ।
ਜੀ, ਹੂੰ
ਤਾਂ ਆਦੇਸ਼ ਸੌਰੀ ਜਿਹੜੇ ਹੈਗੇ ਸਨ ਪ੍ਰਤਾਪ ਸਿੰਘ ਕੈਰੋਂ, ਸੌਰੀ, ਜੋ ਪ੍ਰਤਾਪ ਸਿੰਘ ਕੈਰੋਂ ਹੱਤਿਆਕਾਂਡ ਹੋਇਆ ਨਾ, ਮਤਲਬ ਕਿ ਉਹਦਾ ਪਿਛੋਕੜ ਜੇ ਦੇਖੋਗੇ ਨਾ, ਪੜ੍ਹੋ ਤੁਸੀਂ ਕਿਸੇ ਟਾਈਮ ਉੱਪਰ, ਹੁਣ ਪਤਾ ਨਹੀਂ ਪੂਰੀ ਕਿਤਾਬ ਕੋਈ ਹੈਗੀ ਹੈ ਕਿ ਨਹੀਂ ਹੈਗੀ, ਪਰ ਉਹ ਜੇ ਪੜ੍ਹੋਗੇ ਤਾਂ ਬਹੁਤ ਮਤਲਬ ਕਿ ਬਹੁਤ ਤਗੜੀ ਕਹਾਣੀ ਆ ਉਹ, ਕਿੱਥੋਂ ਸਟਾਰਟ ਹੁੰਦੀ ਹੈ, ਕਿਵੇਂ ਯਾਰੀ ਦੋਸਤੀ ਵਾਲਾ ਐਂਗਲ ਵੀ ਹੈ, ਰਿਵੈਂਜ ਵੀ ਹੈ ਉਹਦੇ 'ਚ, ਬਹੁਤ ਕੁਛ ਹੈ ਉਹਦੇ 'ਚ।
ਜੀ, ਹੂੰ ਲੱਭ ਜਾਂਦਾ ਮੈਟਰ ਅੱਜ ਕੱਲ੍ਹ ਦੇ। ਹੂੰ ਜੀ,
ਇੱਕ ਇੰਟਰਸਟਿੰਗ ਫੈਕਟ ਜਿਹੜਾ ਹੈ ਉਹ ਸਰ ਇਹ ਵੀ ਹੈ ਕਿ ਐਡੇ ਵੱਡੇ ਲੀਡਰ ਨੂੰ, ਕਿਉਂਕਿ ਪ੍ਰਤਾਪ ਸਿੰਘ ਕੈਰੋਂ ਉਸ ਟਾਈਮ ਮਤਲਬ ਕਿ ਇੰਡੀਆ ਦੇ ਤਗੜੇ ਲੀਡਰਾਂ ਚੋਂ ਇੱਕ ਸਨ, ਐ ਮਤਲਬ ਕਿ ਸੜਕ ਦੇ ਵਿਚਾਲੇ ਮਾਰ ਦਿੱਤਾ ਜਾਂਦਾ।
ਹੂੰ
ਤਾਂ ਉਸ ਤੋਂ ਬਾਅਦ ਗ੍ਰਿਫਤਾਰੀਆਂ ਤਾਂ ਫਿਰ ਹੋਣੀਆਂ ਹੀ ਸੀਗੀਆਂ, ਤਾਬੜਤੋੜ ਰੇਡਾਂ ਸ਼ੇਡਾਂ।
ਹੂੰ
ਤਾਂ ਉਹਨਾਂ ਬੰਦਿਆਂ ਚੋਂ ਇੱਕ ਬੰਦਾ ਭੱਜ ਕੇ ਨੇਪਾਲ ਚੱਲ ਗਿਆ, ਮਗਰੇ ਹੀ ਇਹ ਚੱਲ ਗਿਆ, ਕਿਤੇ ਸੀ I D ਮਿਲ ਗਈ ਹੋਣੀ ਹੈ, ਪੁਲਿਸ ਨੂੰ ਸੂਹ ਮਿਲ ਜਾਂਦੀ ਹੈ।
ਹੂੰ ਜੀ,
ਤਾਂ ਹੋਇਆ ਕੀ ਕਿ ਨੇਪਾਲ ਨੇ ਉਲਟਾ ਉਹਨਾਂ ਨੂੰ ਫੜ ਲਿਆ, ਪੁਲਿਸ ਵਾਲਿਆਂ ਨੂੰ।
ਹੂੰ
ਬੰਦਾ ਵੀ ਉਹਨਾਂ ਨੇ ਫੜ ਲਿਆ ਸੀ, ਪਰ ਉਹਨਾਂ ਨੇ ਗਾ ਉਹਨਾਂ ਨੂੰ ਫੜ ਲਿਆ, ਜਿਹੜਾ ਮੁਲਜ਼ਮ ਸੀ ਫੜਨ ਗਏ ਜਿਹੜੇ, ਉਹਨਾਂ ਨੂੰ ਵੀ ਫੜ ਲਿਆ ਨੇਪਾਲ ਪੁਲਿਸ ਨੇ, ਤੇ ਸ਼ਾਇਦ ਇੱਕੋ ਥਾਣੇ 'ਚ ਇੱਕੋ ਹਵਾਲਾਤ 'ਚ ਬੰਦ ਕਰਤਾ ਸਾਰਿਆਂ ਨੂੰ,
ਜੀ, ਹੂੰ ਜੀ ਜੀ ਹੂੰ ਅਪਰਾਧੀ ਵੀ ਤੇ ਜਿਹੜੇ ਅਪਰਾਧੀ ਨੂੰ ਫੜਨਗੇ ਉਹ ਵੀ।
ਫੜਨ ਗਏ ਸੀਗੇ ਜਿਹੜੇ।
ਜੀ,
ਫਿਰ ਬਾਅਦ ਦੇ ਵਿੱਚ ਕਹਿ ਲਓ ਕਿ ਹਾਈ ਲੈਵਲ ਦੀਆਂ ਹੋਈਆਂ ਗੱਲਾਂ ਬਾਤਾਂ ਹੋਈਆਂ, ਤਾਂ ਫਿਰ ਉਹ ਤੋਂ ਬਾਅਦ ਉਹਨਾਂ ਨੂੰ ਰਿਹਾ ਕੀਤਾ ਗਿਆ ਸੀ।
ਹੂੰ
ਮਤਲਬ ਕਿ ਪ੍ਰਤਾਪ ਸਿੰਘ ਕੈਰੋਂ ਦੇ ਕਤਲਕਾਂਡ ਦੇ ਵਿੱਚ ਇੱਕ ਦਿਲਚਸਪ ਤੱਥ ਇਹ ਆ ਕਿ ਉਹਨਾਂ ਨਾਮਜ਼ਦ ਮੁਲਜ਼ਮਾਂ ਚੋਂ ਇੱਕ ਮੁਲਜ਼ਮ ਭੱਜ ਕੇ ਉੱਥੇ ਚਲਾ ਗਿਆ ਸੀਗਾ, ਜਿਹਨੂੰ ਫੜਨ ਗਈ ਪੁਲਿਸ ਨੂੰ ਉੱਥੋਂ ਦੀ ਪੁਲਿਸ ਨੇ ਫੜ ਲਿਆ।
ਜੀ ਹੂੰ
ਤੇ ਕਈ ਦਹਾਕਿਆਂ ਬਾਅਦ ਅੱਜ ਫੇਰ ਤੋਂ ਤੁਸੀਂ ਇਹ ਗੱਲ ਸੁਣਾ ਰਹੇ ਹੋ।
ਹੂੰ
ਬੇਸਿਕਲੀ ਕੀ ਹੈ ਕਿ ਇਹਨਾਂ ਨੇ ਇੱਕ ਬੰਦਾ ਫੜਨਾ ਸੀਗਾ। ਹੁਣ ਕੁਝ ਅਖਬਾਰਾਂ ਅਖਬਾਰਾਂ ਨਾ ਪਤਾ ਕੀ ਹੁੰਦਾ ਕਿ ਕਈ ਵਾਰ ਬਰੀਕੀ ਨਾਲ ਉਹ ਮਤਲਬ ਕਿ ਟੈਕਨੀਕਲ ਐਰਰ ਵੀ ਰਹਿ ਜਾਂਦਾ ਜਾਂ ਕਮਿਊਨੀਕੇਸ਼ਨ ਗੈਪ ਰਹਿ ਜਾਂਦਾ। ਕਹਿੰਦੇ ਜੀ ਕਿ ਕੋਈ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸੀਗਾ ਵਾਂਟਡ, ਉਸ ਨੂੰ ਫੜਨ ਗਏ, ਪਰ ਗਈ ਦੱਸਦੇ ਆ ਕਿ ਐਂਟੀ ਗੈਂਗਸਟਰ ਟਾਸਕ ਫੋਰਸ, ਇਹਦਾ ਮਤਲਬ ਕਿ ਕੋਈ ਗੈਂਗਸਟਰ ਹੀ ਸੀਗਾ।
ਹੂੰ
ਚਲੋ ਛੱਡੋ ਖਹਿੜਾ ਕੌਣ ਸੀ ਕੌਣ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਜੇ A G T F ਗਈ ਆ ਤਾਂ ਫਿਰ ਗੈਂਗਸਟਰ ਹੀ ਹੋਏਗਾ।
ਜੀ ਹੂੰ
ਹੁਣ ਰੌਲਾ ਕਿੱਥੋਂ ਪਿਆ? ਸਤਾਰਾਂ ਮਾਰਚ ਨੂੰ ਕੇਂਦਰ ਨੇ ਸਾਰਿਆਂ ਵਾਸਤੇ ਇੱਕ ਪੱਤਰ ਜਾਰੀ ਕੀਤਾ ਕਿ ਬਈ ਆਊਟ ਆਫ ਸਟੇਟ ਜਿਹੜੀ ਵੀ ਪੁਲਿਸ ਨੇ ਜਾਣਾ, ਉਹ ਪੂਰਾ ਪ੍ਰੋਸੀਜਰ ਫੋਲੋ ਕੀਤੇ ਤੋਂ ਬਿਨਾਂ ਨਹੀਂ ਜਾਏਗੀ।
ਹੂੰ
ਇੱਥੋਂ ਇਹ ਗੱਲ ਨਿਕਲੀ ਵੀ ਮਾਜ਼ਰਾ ਕੀ ਹੈ।
ਜੀ। ਹੂੰ
ਮਾਜ਼ਰਾ ਇਹ ਨਿਕਲਿਆ ਕਿ ਇਹ ਜਦੋਂ ਉੱਥੇ ਗਏ, ਉੱਥੇ ਨਾਗਰਜਨ ਏਰੀਆ ਹੈ, ਉਹਦੇ ਵਿੱਚ ਜਦੋਂ ਇਹ ਕਿਤੇ ਫਿਰਦੇ ਸੀਗੇ ਤੇ ਇਹਨਾਂ ਨੂੰ ਉਹਨਾਂ ਨੇ ਘੇਰ ਲਿਆ।
ਹੂੰ
ਪਤਾ ਨਹੀਂ ਇਹਨਾਂ ਨੇ ਕੋਈ ਫੜਿਆ ਕਿ ਨਹੀਂ ਫੜਿਆ, ਇਹ ਇਸ ਚੀਜ਼ ਦੀ ਹਾਲੇ ਆਪਣੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ।
ਜੀ।
ਉਹਨਾਂ ਨੇ ਘੇਰ ਲਿਆ ਇਹਨਾਂ ਨੂੰ, ਠੀਕ ਹੈ ਜੀ।
ਹੂੰ
ਫਿਰ ਉਹ ਤੋਂ ਬਾਅਦ ਹੋਇਆ ਕੀ ਆ ਕਿ ਫਿਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹਾਈ ਲੈਵਲ ਦੀ ਗੱਲਬਾਤ ਚੱਲੀ, ਉਸ ਉਪਰੰਤ ਉਹਨਾਂ ਨੇ ਪੁਸ਼ਟੀ ਕਰਾਈ, ਗ੍ਰਹਿ ਮੰਤਰਾਲੇ ਤੋਂ ਕਰਾਈ ਹੋਏਗੀ, ਇੱਥੋਂ ਪੰਜਾਬ ਦੇ ਡੀਜੀਪੀ ਜਾਂ ਜਿਹੜੇ ਉੱਚ ਅਧਿਕਾਰੀ ਹੈ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਛੱਡਿਆ ਗਿਆ।
ਜੀ।
ਦੱਸਦੇ ਫਿਰ ਕੇਂਦਰ ਨੇ ਇਹਨਾਂ ਦੀ ਕਲਾਸ ਚੰਗੀ ਲਾਈ ਆ ਪੰਜਾਬ ਪੁਲਿਸ ਵਾਲਿਆਂ ਦੀ ਕਿ ਤੁਸੀਂ ਚੰਗੀ ਬੇਇੱਜ਼ਤੀ ਕਰਾਉਣ ਡਏ ਜੇ, ਕਮਾਲ ਹੋ ਗਈ ਹੈ ਤੁਹਾਡੀ।
ਹੂੰ ਜੀ। ਆਹੋ, ਜਦੋਂ ਕਿਹਾ ਹੋਇਆ ਭਾਈ ਰੂਲ ਫੋਲੋ ਕਰੋ ਤੇ ਫਿਰ ਕਿਉਂ ਨਹੀਂ?
ਹਾਂਜੀ, ਉਹ ਆਹੋ, ਉਹਨਾਂ ਨੇ ਤੇ ਇਹ ਵੀ ਕਿਹਾ ਹੋਣਾ ਤੁਸੀਂ ਅੱਗੇ ਬੱਗੇ ਨੂੰ ਫੜਨ ਵਾਲੇ ਮਾਮਲੇ 'ਚ ਸਬਕ ਨਹੀਂ ਲਿਆ ਕਿ ਬੱਗਾ ਕਿੰਨਾ ਮਹਿੰਗਾ ਪੈ ਗਿਆ ਸੀ ਤੁਹਾਨੂੰ, ਅਗਲੇ ਹਰਿਆਣਾ ਨਹੀਂ ਸੀ ਟੱਪਣ ਦਿੱਤਾ, ਤੇ ਤੁਸੀਂ ਕਿਉਂ ਨਹੀਂ ਜੇ ਬਈ ਇਸ ਗੱਲ ਤੇ ਅਕਲ ਕਰਦੇ।
ਜੀ। ਜੀ।
ਤਾਂ ਗੱਲ ਇਹ ਆ ਕਿ ਇਹ ਕਈ ਵਾਰ ਇਹ ਚੀਜ਼ਾਂ ਜਿਹੜੀਆਂ ਨਾ ਉਹ ਹੋ ਜਾਂਦੀਆਂ।
ਹੂੰ
ਤਾਂ ਬੜੀ ਚਰਚਾ ਹੈ ਇਸ ਗੱਲ ਦੀ ਵੀ ਕਿ ਪੰਜਾਬ ਪੁਲਿਸ ਨੇਪਾਲ ਚਲੇ ਗਏ ਤੇ ਉਹਨਾਂ ਨੇ ਜੋ ਪ੍ਰੋਸੀਜਰ ਸੀਗਾ ਫੋਲੋ ਨਹੀਂ ਕੀਤਾ।
ਜੀ।
ਉਸ ਤੋਂ ਬਾਅਦ ਕੇਂਦਰ ਤੱਕ ਗੱਲ ਪਹੁੰਚੀ ਤੇ ਕੇਂਦਰ ਨੇ ਇਹਨਾਂ ਨੂੰ ਲਾਂਭੇ ਸ਼ਾਂਭੇ ਕਾਫੀ ਦਿੱਤੇ ਆ ਕਿ ਨਹੀਂ ਭਾਈ ਇਹ ਗੱਲ ਗਲਤ ਹੈ।
ਜੀ।
ਤਾਂ ਉਹਨਾਂ ਨੇ ਹੁਣ ਬਕਾਇਦਾ ਸਤਾਰਾਂ ਮਾਰਚ ਨੂੰ ਦੱਸਦੇ ਕਿ ਚਿੱਠੀ ਵੀ ਕੱਢਤੀ ਆ ਸਾਰਿਆਂ ਨੂੰ।
ਹੂੰ ਚਲੋ ਜੀ, ਚਲੋ ਅੱਗੇ ਤੋਂ ਭਾਈ ਜੇ ਆਪਾਂ ਨੂੰ ਕਹਿੰਦੇ ਕਿ ਰੂਲ ਫੋਲੋ ਕਰੋ ਨਾਕਿਆਂ ਤੇ ਖੜੇ ਜਾਂ ਸਾਰੇ ਕਿਤੇ, ਤੇ ਫਿਰ ਆਪ ਵੀ ਰੂਲ ਫੋਲੋ ਕਰੋ। ਆ ਇੱਕ ਮਿੰਟੂ ਜੀ, ਕਮੈਂਟ ਕਰ ਰਹੇ ਨੇ ਗ੍ਰੈਪੀ ਜੀ, ਕਹਿੰਦੇ ਕਿ ਜਸ਼ਨ ਸੰਧੂ ਪਾਸਟਰ ਜਿਹੜਾ ਸੀ ਉਹ ਫੜਿਆ ਗਿਆ, ਕਹਿੰਦੇ A G T F ਨੇ ਨੇਪਾਲ ਤੋਂ ਭਾਰਤ ਆ ਰਿਹਾ ਸੀ ਉਦੋਂ ਫੜਿਆ, ਪਰ ਇਹਦੀ ਅਜੇ ਕੋਈ ਪੁਸ਼ਟੀ ਨਹੀਂ ਹੈ।
ਨਹੀਂ, ਉਹ ਜਸ਼ਨ ਕੋਈ ਹੋਰ ਹੈ ਜੀ, ਇਹ ਤਾਂ ਪਾਸਟਰ ਜਸ਼ਨ ਕੋਈ ਹੋਰ ਹੈ, ਉਹ ਤਾਂ ਕੋਈ ਹੋਰ ਹੈ ਜਸ਼ਨ ਮੇਰੇ ਖਿਆਲ ਦੇ ਨਾਲ।
ਜੀ। ਹੂੰ
ਹੋ ਸਕਦਾ ਉਸੇ ਨੂੰ ਫੜਨ ਗਏ ਹੁਣ, ਉਹ ਤਾਂ ਗੈਂਗਿਜ਼ਮ ਨਾਲ ਜੁੜਿਆ ਹੈ ਕੋਈ।
ਆਹੋ, ਇਸ ਮਸਲੇ 'ਚ ਵੀ ਹੋ ਸਕਦਾ ਜੀ। ਖੈਰ ਚਲੋ, ਆਪਾਂ ਨਾਲ ਨਾਲ ਅਗਲੀ ਖਬਰ ਦੇ ਵਿੱਚ ਚੱਲਦੇ ਹਾਂ। ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਹੈਦਰਾ ਵਾਲੇ ਹੈਦਰਾਬਾਦ ਵਾਲੇ ਜੰਗਲ ਦਾ ਕਹਿੰਦੇ ਕੀ ਬਣਿਆ?
ਉਹ ਮੈਨੂੰ ਲੱਗਦਾ ਜੀ ਉਹ ਪੱਟਣ ਨੂੰ ਮਿਲ ਗਈ ਸੀ ਮਨਜ਼ੂਰੀ ਜੀ।
ਹੂੰ
ਮਾੜੀ ਗੱਲ ਹੈ, ਚਾਰ ਸਾਢੇ ਚਾਰ ਸੌ ਕਿੱਲਿਆਂ ਚ ਸੀਗਾ ਤੇ ਉਹ ਨਹੀਂ ਸੀ ਹੋਣਾ ਚਾਹੀਦਾ। ਹੁਣ ਕੀ ਕਰੀਏ ਜੀ ਇਸ ਮਾਮਲੇ ਦੇ ਵਿੱਚ, ਤੁਹਾਨੂੰ ਪਤਾ ਬਦਕਿਸਮਤੀ ਹੈ ਕਿ ਇੱਥੇ ਤਰਜੀਹ ਨਹੀਂ ਦਿੱਤੀ ਜਾਂਦੀ ਇਹਨਾਂ ਚੀਜ਼ਾਂ ਨੂੰ।
ਜੀ ਜੀ ਜੀ। ਹੂੰ ਹੂੰ ਬਿਲਕੁਲ।